ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, ਪੰਜਾਬ ਸਰਕਾਰ ਦਾ ਵੱਡਾ ਐਲਾਨ, ਛੇ ਸੌ ਯੂਨਿਟ ਫ੍ਰੀ ਬਿਜਲੀ ਸੰਬੰਧੀ ਨਵੇਂ ਨਿਯਮ ਲਾਗੂ, ਫ੍ਰੀ ਬਿਜਲੀ ਬੰਦ, ਏਸੀ, ਕੂਲਰ, ਫਰਿੱਜ ਤੇ ਮੋਟਰ ਚਲਾਉਣ ਵਾਲੇ ਜ਼ਰੂਰ ਸੁਣੋ ਕੀ ਆਹ ਪੂਰੀ ਅਪਡੇਟ। ਆਓ ਜਾਣਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਆਪਣੇ ਚੈਨਲ ਤਾਜ਼ੀ ਨੌਕਰੀ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਸਰਕਾਰ ਦੀਆਂ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਤਾਜ਼ੀ ਨੌਕਰੀ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਤੋਂ ਲੈ ਕੇ ਚੱਲਦੇ ਹਾਂ ਅੱਜ ਦੀ ਨਵੀਂ ਅਪਡੇਟ ਦੇ ਉੱਪਰ ਔਰ ਦੱਸਦੇ ਹਾਂ ਕਿ ਜੋ ਪੰਜਾਬ ਵਿੱਚ ਪੰਜਾਬ ਸਰਕਾਰ ਦੁਆਰਾ ਛੇ ਸੌ ਯੂਨਿਟ ਫ੍ਰੀ ਬਿਜਲੀ ਦਿੱਤੀ ਗਈ ਹੈ, ਇਸ ਦੇ ਉੱਪਰ ਨਵੇਂ ਨਿਯਮ ਕਿਹੜੇ ਲਾਗੂ ਕਰ ਦਿੱਤੇ ਗਏ ਹਨ। ਤਾਂ ਦੋਸਤੋ, ਜਿਵੇਂ ਕਿ ਆਪ ਸਭ ਜਾਣਦੇ ਹੋ, ਪੰਜਾਬ ਵਿੱਚ ਆਮ ਆਦਮੀ ਪਾਰਟੀ ਸਰਕਾਰ ਇਲੈਕਸ਼ਨ ਦੌਰਾਨ ਇੱਕ ਵਾਅਦਾ ਕੀਤਾ ਸੀ ਕਿ ਸਾਡੀ ਸਰਕਾਰ ਆਉਣ 'ਤੇ ਅਸੀਂ ਛੇ ਸੌ ਯੂਨਿਟ ਫ੍ਰੀ ਬਿਜਲੀ ਦਾ ਲਾਭ ਦੇਵਾਂਗੇ ਅਤੇ ਸਰਕਾਰ ਨੇ ਆਪਣੇ ਵਾਅਦੇ ਮੁਤਾਬਕ ਹੁਣ ਛੇ ਸੌ ਯੂਨਿਟ ਫ੍ਰੀ ਬਿਜਲੀ ਸਾਰੇ ਹੀ ਲੋਕਾਂ ਨੂੰ ਦੇਣੀ ਸ਼ੁਰੂ ਕਰ ਦਿੱਤੀ ਹੈ। ਲੇਕਿਨ ਇਸ ਦੌਰਾਨ ਜੋ ਪੰਜਾਬ ਵਿੱਚ ਗਰਮੀ ਪੈ ਰਹੀ ਹੈ, ਜਿਸ ਕਰਕੇ ਪੰਜਾਬ ਬਿਜਲੀ ਵਿਭਾਗ ਦਾ ਹੱਦ ਤੋਂ ਜ਼ਿਆਦਾ ਬਿਜਲੀ ਖਪਤ ਕੀਤੀ ਜਾ ਰਹੀ ਹੈ, ਜੋ ਕਿ ਸੋਲਾਂ ਹਜ਼ਾਰ ਮੈਗਾਵਾਟ ਤੋਂ ਵੀ ਕ੍ਰੋਸ ਕਰ ਚੁੱਕੀ ਹੈ, ਜਿਸ ਕਰਕੇ ਹੁਣ ਸਰਕਾਰ ਵੱਲੋਂ ਅਤੇ ਪੀ ਐਸ ਪੀ ਸੀ ਐਲ ਵੱਲੋਂ ਕੁਝ ਨਵੇਂ ਨਿਯਮ ਲਾਗੂ ਕੀਤੇ ਗਏ ਹਨ ਤਾਂ ਕਿ ਬਿਜਲੀ ਜੋ ਹੱਦ ਤੋਂ ਜ਼ਿਆਦਾ ਯੂਜ਼ ਕੀਤੀ ਜਾ ਰਹੀ ਹੈ ਉਸ 'ਤੇ ਕਿਤੇ ਨਾ ਕਿਤੇ ਕੰਟਰੋਲ ਕੀਤਾ ਜਾ ਸਕੇ। ਅਗਰ ਬਿਜਲੀ 'ਤੇ ਕੰਟਰੋਲ ਹੁੰਦਾ ਤਾਂ ਇਸ ਦੇ ਨਾਲ ਸਾਰੇ ਹੀ ਲੋਕਾਂ ਨੂੰ ਇਸ ਚੀਜ਼ ਦਾ ਫਾਇਦਾ ਹੋਵੇਗਾ, ਜਿਸ ਕਰਕੇ ਅੱਜ ਦਾ ਜੋ ਨਵਾਂ ਨਿਯਮ ਹੈ ਉਹ ਡਿਪਾਰਟਮੈਂਟ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ। ਔਰ ਇਸ ਦੇ ਵਿੱਚ ਜੋ ਨਵਾਂ ਨੋਟਿਸ ਆਇਆ ਗਾ, ਉਸ ਦੇ ਵਿੱਚ ਜੋ ਨਵੀਆਂ ਸ਼ਰਤਾਂ ਰੱਖੀਆਂ ਗਈਆਂ ਨੇ, ਉਸ ਦੇ ਵਿੱਚ ਸਭ ਤੋਂ ਪਹਿਲੀ ਸ਼ਰਤ ਸਰਕਾਰ ਦੁਆਰਾ ਇਹ ਰੱਖੀ ਗਈ ਹੈ ਕਿ ਜਿਹੜਾ ਤੁਸੀਂ ਮੀਟਰ ਚਲਾ ਰਹੇ ਹੋ ਉਹ ਮੀਟਰ ਤੁਹਾਡੇ ਖੁਦ ਦੇ ਨਾਮ 'ਤੇ ਹੋਣਾ ਚਾਹੀਦਾ ਗਾ। ਦੂਸਰੇ ਨੰਬਰ 'ਤੇ ਅਗਰ ਤੁਸੀਂ ਮੀਟਰ ਨੂੰ ਆਪਣੇ ਨਾਮ 'ਤੇ ਟਰਾਂਸਫਰ ਨਹੀਂ ਕਰਵਾਇਆ, ਤੁਹਾਡੇ ਦਾਦਾ ਪੜਦਾਦਾ ਜਾਂ ਫਾਦਰ ਦੇ ਨਾਮ 'ਤੇ ਮੀਟਰ ਚੱਲ ਰਿਹਾ ਸੀ ਲੇਕਿਨ ਹੁਣ ਉਹਨਾਂ ਦੀ ਡੈਥ ਹੋ ਚੁੱਕੀ ਹੈ, ਤਾਂ ਤੁਸੀਂ ਉਸ ਮੀਟਰ ਨੂੰ ਆਪਣੇ ਨਾਮ 'ਤੇ ਟਰਾਂਸਫਰ ਕਰਵਾਉਣਾ ਹੋਵੇਗਾ। ਅਗਲਾ ਅਪਡੇਟ ਇਹ ਹੈ ਕਿ ਅਗਰ ਤੁਹਾਡਾ ਮੀਟਰ ਇੱਕ ਕਿਲੋਵਾਟ ਜਾਂ ਫਿਰ ਦੋ ਕਿਲੋਵਾਟ ਦਾ ਚੱਲ ਰਿਹਾ ਹੈ, ਲੇਕਿਨ ਤੁਹਾਡੇ ਘਰ ਦਾ ਇਸ ਟਾਈਮ ਟੋਟਲ ਲੋਡ ਇਸ ਮੀਟਰ ਦੇ ਲੋਡ ਤੋਂ ਜ਼ਿਆਦਾ ਚੱਲ ਰਿਹਾ, ਤਾਂ ਤੁਹਾਨੂੰ ਮੀਟਰ ਦਾ ਲੋਡ ਵਧਾਉਣਾ ਪਵੇਗਾ, ਜਿਸ ਹਿਸਾਬ ਨਾਲ ਤੁਹਾਡੇ ਘਰ ਦਾ ਸਾਰਾ ਲੋਡ ਉਸ ਉੱਪਰ ਕਵਰ ਹੋ ਸਕੇ। ਔਰ ਅਗਰ ਤੁਸੀਂ ਇਹ ਕੰਮ ਪੰਦਰਾਂ ਦਿਨਾਂ ਦੇ ਵਿੱਚ ਨਹੀਂ ਕਰਾਉਂਦੇ ਹੋ ਤਾਂ ਤੁਹਾਨੂੰ ਜੁਰਮਾਨਾ ਭਰਨਾ ਪੈ ਸਕਦਾ ਹੈ। ਇਸ ਤੋਂ ਇਲਾਵਾ ਤੁਹਾਡੇ ਜੋ ਪੁਰਾਣਾ ਬਿਜਲੀ ਬਿੱਲ ਬਕਾਇਆ ਰਾਸ਼ੀ ਹੈ, ਅਗਰ ਤੁਸੀਂ ਉਹ ਬਿੱਲ ਨੂੰ ਕੰਪਲੀਟ ਜਮ੍ਹਾਂ ਨਹੀਂ ਕਰਾਉਂਦੇ ਹੋ ਤਾਂ ਉਸ ਦਾ ਵੀ ਤੁਹਾਨੂੰ ਸਖਤ ਹਦਾਇਤਾਂ ਨਾਲ ਜੁਰਮਾਨਾ ਭਰਨਾ ਪਵੇਗਾ। ਤਾਂ ਜੋ ਤੁਸੀਂ ਅਗਰ ਬਿੱਲ ਨੂੰ ਜ਼ੀਰੋ ਕਰਦੇ ਹੋ ਉਸ ਤੋਂ ਬਾਅਦ ਤੁਹਾਨੂੰ ਛੇ ਸੌ ਯੂਨਿਟ ਫ੍ਰੀ ਬਿਜਲੀ ਦਾ ਲਾਭ ਮਿਲੇਗਾ। ਅਦਰਵਾਈਜ਼ ਜੋ ਤੁਹਾਡਾ ਪਹਿਲਾ ਬਿੱਲ ਬਕਾਇਆ ਉਸ ਦੇ ਨਾਲ ਜਿੰਨਾ ਤੁਸੀਂ ਨਵਾਂ ਯੂਨਿਟ ਖਪਤ ਕਰੋਗੇ ਉਸ ਦੇ ਹਿਸਾਬ ਨਾਲ ਤੁਹਾਨੂੰ ਬਿੱਲ ਦੇਣਾ ਪਵੇਗਾ। ਇਸ ਤੋਂ ਇਲਾਵਾ ਅਗਲੀ ਅਪਡੇਟ ਉਹਨਾਂ ਦੇ ਲਈ ਹੈ ਜਿਨ੍ਹਾਂ ਦਾ ਮੀਟਰ ਉਹਨਾਂ ਦੇ ਘਰ ਦੇ ਅੰਦਰ ਲੱਗਿਆ ਹੋਇਆ, ਉਹਨਾਂ ਨੇ ਮੀਟਰ ਨੂੰ ਬਾਹਰ ਬਿਜਲੀ ਵਾਲੇ ਖੰਭੇ ਦੇ ਉੱਪਰ ਟਰਾਂਸਫਰ ਸ਼ਿਫਟ ਨਹੀਂ ਕਰਵਾਇਆ ਗਾ।
ਤਾਂ ਤੁਹਾਨੂੰ ਆਪਣੇ ਮੀਟਰ ਨੂੰ ਬਾਹਰ ਸ਼ਿਫਟ ਕਰਾਉਣਾ ਪਵੇਗਾ, ਨਹੀਂ ਤਾਂ ਤੁਹਾਨੂੰ ਇਸ ਦੇ ਸੰਬੰਧੀ ਵੀ ਸਰਕਾਰ ਨੂੰ ਜੁਰਮਾਨਾ ਭਰਨਾ ਪੈ ਸਕਦਾ ਹੈ। ਤਾਂ ਇਹ ਸੀ ਜੋ ਖਾਸ ਅਪਡੇਟ ਬਿਜਲੀ ਵਿਭਾਗ ਵੱਲੋਂ ਜਾਰੀ ਕੀਤੀਆਂ ਗਈਆਂ ਹਨ। ਇਸ ਤੋਂ ਇਲਾਵਾ ਜਿਹੜੇ ਲੋਕ ਏਸੀ, ਫਰਿੱਜ, ਕੂਲਰ, ਮੋਟਰ ਚੌਵੀ ਘੰਟੇ ਵਾਲੀ ਬਿਜਲੀ ਉੱਪਰ ਚਲਾ ਰਹੇ ਹਨ, ਉਹਨਾਂ ਨੂੰ ਵੀ ਡਿਪਾਰਟਮੈਂਟ ਵੱਲੋਂ ਨੋਟਿਸ ਜਾਰੀ ਕੀਤੇ ਗਏ ਹਨ ਕਿ ਉਹ ਆਪਣੇ ਘਰ ਦਾ ਜੋ ਵੀ ਇੰਸਟਰੂਮੈਂਟ ਹੈ, ਜਿਵੇਂ ਕਿ ਤੁਹਾਡੀ ਮੋਟਰ ਜਾਂ ਏਸੀ, ਫਰਿੱਜ, ਕੂਲਰ ਹਨ, ਉਹਨਾਂ ਨੂੰ ਲਿਮਟ ਸਮੇਂ ਵਿੱਚ ਚਲਾਇਆ ਜਾਵੇ ਤਾਂ ਜੋ ਵਾਧੂ ਬਿਜਲੀ ਦੀ ਖਪਤ ਨਾ ਕੀਤੀ ਜਾਵੇ, ਜਿਸ ਦੇ ਨਾਲ ਸਰਕਾਰ ਅਤੇ ਉਸ ਪਰਸਨ ਦੋਨਾਂ ਨੂੰ ਹੀ ਫਾਇਦਾ ਹੋਵੇਗਾ। ਅਗਰ ਤੁਸੀਂ ਛੇ ਸੌ ਯੂਨਿਟ ਬਿਜਲੀ ਦੇ ਵੱਧ ਬਿਜਲੀ ਬਾਲਦੇ ਹੋ ਤਾਂ ਅਗਰ ਤੁਸੀਂ ਆਪਣੇ ਘਰ ਦੇ ਵਿੱਚ ਛੇ ਸੌ ਯੂਨਿਟ ਤੋਂ ਵੱਧ ਬਿਜਲੀ ਖਪਤ ਕਰਦੇ ਹੋ ਤਾਂ ਤੁਹਾਨੂੰ ਸਾਰੀ ਦੀ ਸਾਰੀ ਯੂਨਿਟ ਦਾ ਬਿੱਲ ਭਰਨਾ ਪਵੇਗਾ। ਇਸ ਕਰਕੇ ਡਿਪਾਰਟਮੈਂਟ ਵੱਲੋਂ ਇਹ ਹਦਾਇਤਾਂ ਦਿੱਤੀਆਂ ਗਈਆਂ ਹਨ ਕਿ ਤੁਸੀਂ ਟਰਾਈ ਕਰੋ ਕਿ ਤੁਹਾਡੇ ਘਰ ਵਿੱਚ ਲੋੜ ਪੈਣ 'ਤੇ ਆਪਣੇ ਇਲੈਕਟ੍ਰੋਨਿਕ ਡਿਵਾਈਸ ਦੀ ਵਰਤੋਂ ਕਰੋ। ਜਿਵੇਂ ਕਿ ਤੁਹਾਡੇ ਘਰ ਵਿੱਚ ਅਗਰ ਏ ਸੀ ਲੱਗਿਆ ਹੈ ਤਾਂ ਏ ਸੀ ਨੂੰ ਓਨਾ ਸਮਾਂ ਚਲਾਓ ਜਿੰਨਾ ਸਮਾਂ ਤੁਸੀਂ ਉਸ ਉੱਪਰ ਬੈਠੇ ਹੋ। ਅਗਰ ਤੁਸੀਂ ਏ ਸੀ ਨੂੰ ਆਲ ਟਾਈਮ ਚਲਾ ਕੇ ਰੱਖਦੇ ਹੋ ਤਾਂ ਇਸ ਦੇ ਨਾਲ ਕਾਫੀ ਬਿਜਲੀ ਖਪਤ ਹੁੰਦੀ ਹੈ, ਜਿਸ ਕਰਕੇ ਸਰਕਾਰ ਅਗਰ ਤੁਹਾਡੇ ਏ ਸੀ ਨੂੰ ਕੁੰਡੀ ਕਨੈਕਸ਼ਨ 'ਤੇ ਚੱਲਦੇ ਦੇਖ ਲੈਂਦੀ ਹੈ ਤਾਂ ਤੁਹਾਨੂੰ ਉਸ ਦਾ ਲਗਭਗ ਪੱਚੀ ਤੋਂ ਪੰਜਾਹ ਹਜ਼ਾਰ ਰੁਪਏ ਤੱਕ ਜੁਰਮਾਨਾ ਪਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ ਅਗਰ ਤੁਸੀਂ ਘਰ ਵਿੱਚ ਮੋਟਰ ਚਲਾ ਰਹੇ ਹੋ ਤਾਂ ਮੋਟਰ ਨੂੰ ਵੀ ਲਿਮਟ ਸਮੇਂ ਵਿੱਚ ਚਲਾਓ। ਇਸ ਤੋਂ ਇਲਾਵਾ ਕੂਲਰ, ਫਰਿੱਜਾਂ ਨੂੰ ਵੀ ਲਿਮਟ ਸਮੇਂ ਵਿੱਚ ਚਲਾਇਆ ਜਾਵੇ ਤਾਂ ਜੋ ਵਾਧੂ ਬਿਜਲੀ ਖਪਤ ਨਾ ਕੀਤੀ ਜਾ ਸਕੇ ਅਤੇ ਤੁਸੀਂ ਆਪਣੇ ਜੁਰਮਾਨਾ ਪਲੱਸ ਬਿੱਲ ਭਰਨ ਤੋਂ ਬਚ ਸਕੋ। ਤਾਂ ਇਹ ਜੋ ਖਾਸ ਅਪਡੇਟ ਸਾਰੇ ਹੀ ਪੰਜਾਬ ਵਾਸੀਆਂ ਲਈ ਸੀਗੀ। ਇਸ ਤੋਂ ਇਲਾਵਾ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।